ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੀ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਵੀਰੇ। ਸਭ ਤੋਂ ਪਹਿਲਾਂ ਤਾਂ ਕਿਸਾਨ ਵੀਰੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਸਾਨ ਵੀਰੋ, ਅੱਜ ਜਿਹੜਾ ਮੈਂ ਤੁਹਾਡੇ ਨਾਲ ਮੁੱਦਾ ਸ਼ੇਅਰ ਕਰਨ ਲੱਗਿਆ, ਟੌਪਿਕ ਤੁਹਾਡੇ ਨਾਲ ਆਪਾਂ ਸ਼ੇਅਰ ਕਰਨਾ, ਬਹੁਤ ਇੱਕ ਭਖਿਆ ਹੋਇਆ ਮੁੱਦਾ ਕਹਿ ਸਕਦੇ ਜਿਹਨੂੰ ਆਪਾਂ। ਤੇ ਕਿਸਾਨ ਵੀਰੋ, ਤੁਸੀਂ ਕਮੈਂਟ ਦੇ ਵਿੱਚ ਮੈਨੂੰ ਜ਼ਰੂਰ ਦੱਸਣਾ ਵੀ ਕੀ ਇਹ ਗੱਲਾਂ ਸਹੀ ਨੇ ਜਾਂ ਗਲਤ ਨੇ, ਕਿਉਂਕਿ ਤੁਹਾਡੀ ਰਾਏ ਬਹੁਤ ਜ਼ਰੂਰੀ ਹੈ ਇਹ ਮੁੱਦੇ ਦੇ ਉੱਪਰ। ਮੁੱਦਾ ਗੱਲ ਕੀ ਕਰਨੀ ਹੈ ਵੀਰੇ ਆਪਾਂ ਨੇ ਅੱਜ, ਜਿਹੜੇ ਪੰਜਾਬ ਗੌਰਮੈਂਟ ਨੇ ਬੀਜ ਬੈਨ ਕਰੇ ਨੇ ਜਾਂ ਖਰੀਦ ਸੰਬੰਧੀ ਫੈਸਲੇ ਨੇ ਉਹਨਾਂ ਦੇ, ਵੀ ਉਹ ਆਪਾਂ ਉਹਦੇ ਬਾਰੇ ਗੱਲਬਾਤ ਕਰਨੀ ਹੈ ਵੀਰੇ, ਤੇ ਹਾਈਬ੍ਰਿਡ ਬਾਰੇ, ਕਿਉਂਕਿ ਹਾਈਬ੍ਰਿਡ ਬਾਰੇ ਹੁਣ ਹਾਈ ਕੋਰਟ ਦਾ ਫੈਸਲਾ ਆਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਤੇ ਆਪਾਂ ਉਹਦੇ ਤੇ ਗੱਲ ਇਹ ਕਰਨੀ ਹੈ ਵੀਰੇ ਵੀ ਕੀ ਤੁਹਾਨੂੰ ਇਹ ਫੈਸਲੇ ਪਿੱਛੇ ਪੰਜਾਬ ਗੌਰਮੈਂਟ ਤੇ ਸੈਂਟਰ ਗੌਰਮੈਂਟ ਦੀ ਮਿਲੀ ਭੁਗਤ ਆ ਜਿਹੜੀ ਜਾਪਦੀ ਦਿਖ ਰਹੀ ਆ? ਕਿਉਂਕਿ ਜੇਕਰ ਆਪਾਂ ਗੱਲ ਕਰੀਏ ਵੀਰੇ ਪੰਜਾਬ ਗੌਰਮੈਂਟ ਦੀ, ਪਹਿਲਾਂ ਤਾਂ ਇਹਨਾਂ ਨੇ ਬਿਨਾਂ ਸੋਚੇ ਸਮਝੇ ਸਾਰਾ ਫੈਸਲਾ ਲੈ ਲਿਆ। ਮੰਨ ਲਓ ਝੋਨਾ ਬੈਨ ਕਰਤਾ, ਬੀਜ ਬੈਨ ਕਰਤਾ, ਉਹਦਾ ਸਾਰਾ ਕੁਝ ਕਰਤਾ ਤੇ ਡੇਟ ਅਗੇਤੀ ਅਨਾਉਂਸ ਕਰਤੀ। ਪੂਸਾ ਚੁਤਾਲੀ ਖਰੀਦਣਾ ਬੈਨ ਕਰਤਾ, ਸਾਰਾ ਕੁਝ ਕਰਤਾ, ਡੋਗਰ ਪੂਸਾ ਵੀ ਲਾਉਣੀ ਬੰਦ ਕਰਤੀ, ਡੇਟ ਦਸ ਜੂਨ ਦੇਤੀ। ਹੁਣ ਇਹਦਾ ਸਿੱਧੇ ਸਿੱਧੇ ਤੌਰ ਤੇ ਇੱਕ ਇੱਕ ਮਤਲਬ ਹੋਇਆ ਵੀ ਇਹ ਕਹਿ ਰਹੇ ਨੇ ਵੀ ਤੁਸੀਂ ਪੂਸਾ ਝੋਨਾ ਲਾਓ, ਸਾਨੂੰ ਕੋਈ ਚੱਕਰ ਨਹੀਂ, ਵੀ ਜਾਂ ਵੀ ਪੂਸਾ ਝੋਨਾ ਲਾਉ ਲਾਉਣਗੇ ਕਿਸਾਨ ਵੀਰ, ਵਪਾਰੀ ਇਹਨਾਂ ਦੀ ਲੁੱਟ ਕਰਨਗੇ। ਵੇਚਣਾ ਤਾਂ ਵੀਰੇ ਪੈਣਾ ਹੀ ਆਪਾਂ ਨੂੰ, ਰੱਖ ਤਾਂ ਸਕਦੇ ਨਹੀਂ ਝੋਨਾ ਆਪਾਂ ਘਰੇ, ਕਿੰਨਾ ਕੁ ਸਟੋਰ ਕਰਕੇ ਰੱਖ ਲਾਂਗੇ। ਪਰ ਇਸ ਗੱਲ ਦੇ ਵਿੱਚ ਵੀਰੇ ਪੂਰੀ ਮਿਲੀ ਭੁਗਤ ਜਾਪ ਰਹੀ ਆ, ਕਿਉਂਕਿ ਉਸ ਸਮੇਂ ਦੇ ਵਿੱਚ ਤਿੰਨ ਡੇਟਾਂ ਹਾਈ ਕੋਰਟ ਨੇ ਪਾਈਆਂ ਤੇ ਜਦੋਂ ਨੂੰ ਵੀਰੇ ਡੇਟਾਂ ਕਲੀਅਰ ਹੋਈਆਂ, ਉਹ ਗਾਹਾਂ ਦੀ ਗਾਹਾਂ ਤਰੀਕਾਂ ਤੇ ਤਰੀਕਾਂ ਪੈਂਦੀਆਂ ਰਹੀਆਂ, ਕਿਸਾਨਾਂ ਨੇ ਝੋਨਾ ਲਾਉਣਾ ਸਟਾਰਟ ਕਰਤਾ। ਇਹ ਫੈਸਲਾ ਜਿਹੜਾ ਸੈ ਜੇਕਰ ਹਾਈ ਕੋਰਟ ਨੇ ਲੈਣਾ ਸੀਗਾ, ਜਿੰਨਾ ਟਾਈਮ ਦੇ ਵਿੱਚ ਪਨੀਰੀ ਬੀਜਣੀ ਸੀ ਕਿਸਾਨਾਂ ਨੇ, ਉਸ ਟਾਈਮ ਇਹਨਾਂ ਨੇ ਫੈਸਲਾ ਕਲੀਅਰ ਕਰਕੇ ਦੇ ਦੇਣਾ ਸੀ ਵੀ ਤੁਸੀਂ ਭਾਈ ਇਹ ਝੋਨਾ ਲਾ ਸਕਦੇ ਹੋ, ਪਨੀਰੀ ਬੀਜੋ, ਚੱਕਣ ਦੀ ਜ਼ਿੰਮੇਵਾਰੀ ਸਾਡੀ ਆ। ਗੱਲ ਇਹ ਕਲੀਅਰ ਹੁੰਦੀ ਸੀ। ਹੁਣ ਕੀ ਕਰਨਗੇ ਜਦੋਂ ਕਿਸਾਨ ਵੀਰਾਂ ਨੇ, ਮੰਨ ਲਾ ਪੰਜਾਬ ਦੇ ਵਿੱਚ ਬਹੁਤ ਜਗ੍ਹਾ ਦੇ ਵਿੱਚ ਵੀਰੇ ਝੋਨਾ ਲੱਗਦਾ, ਉਹਦੇ ਵਿੱਚੋਂ ਹੁਣ ਕੀ ਕਰਨਗੇ ਕਿਸਾਨ ਵੀਰ ਜਿਨ੍ਹਾਂ ਨੇ ਵੀਰੇ ਮੰਨ ਲਓ ਸੌ ਪਰਸੈਂਟ ਸੌ ਬੰਦੇ ਨੇ ਝੋਨਾ ਲਾਉਣਾ ਸੀਗਾ ਹਾਈਬ੍ਰਿਡ, ਤਾਂ ਉਹਦੇ 'ਚ ਆਪਾਂ ਨੇ ਦਸ ਜਾਂ ਪੰਦਰਾਂ ਨੇ ਲਾਇਆ। ਬਾਕੀ ਕਿਸਾਨ ਵੀਰਾਂ ਦੇ ਨਾਲ ਤਾਂ ਵੀਰੇ ਧੱਕਾ ਹੋਇਆ ਨਾ, ਉਹਨਾਂ ਨੇ ਵੈਰਾਈਟੀ ਚੂਜ਼ ਕਰਨੀ ਸੀਗੀ ਹਾਈਬ੍ਰਿਡ ਤੇ ਉਹਨਾਂ ਨੂੰ ਪੀਆਰ ਲਾਉਣੀ ਪੈ ਗਈ, ਮਾੜੇ ਪਾਣੀਆਂ ਦੇ ਵਿੱਚ ਉਹਨੇ ਝਾੜ ਨਹੀਂ ਦੇਣਾ ਜਾਂ ਖਰਚਾ ਉੱਤੋਂ ਵੱਧ ਹੋ ਗਿਆ। ਤੇ ਹੁਣ ਤੁਸੀਂ ਇੱਕ ਗੱਲ ਦੱਸੋ ਵੀਰੇ ਵੀ ਇਹਦੇ 'ਚ ਜ਼ਿੰਮੇਵਾਰ ਕੌਣ ਹੋਇਆ?
ਕਿਉਂਕਿ ਦੇਖੋ, ਹਾਈ ਕੋਰਟ ਨੇ ਚਲੋ ਫੈਸਲਾ ਦਿੱਤਾ, ਵਧੀਆ ਗੱਲ ਹੈ ਵੀ ਜਿਹੜਾ ਝੋਨੇ ਦੇ ਉੱਤੇ ਬੈਨ, ਪ੍ਰਮਾਣਿਤ ਕਿਸਮਾਂ ਨੇ ਜਿਹੜੀਆਂ, ਉਹਨਾਂ ਤੇ ਬੈਨ ਲਾਉਣ ਦਾ ਅਧਿਕਾਰ ਆ ਸਿਰਫ ਇਕੱਲਾ ਸੈਂਟਰ ਗੌਰਮੈਂਟ ਕੋਲ ਹੈ। ਜਿਹੜੀਆਂ ਸੈਂਟਰ ਗੌਰਮੈਂਟ ਤੋਂ ਪਾਸ ਹੋਈਆਂ ਹੋਈਆਂ ਨੇ, ਪੰਜਾਬ ਸਰਕਾਰ ਉਹਨਾਂ ਦੀ ਖਰੀਦਦਾਰੀ ਤੇ ਰੋਕ ਨਹੀਂ ਲਾ ਸਕਦੀ, ਉਹਨਾਂ ਨੂੰ ਬੈਨ ਨਹੀਂ ਕਰ ਸਕਦੀ। ਇਹਦਾ ਮਤਲਬ ਤਾਂ ਇਹ ਵੀ ਹੋਇਆ ਵੀ ਵੀਰੇ, ਜਿਵੇਂ ਪੂਸਾ ਚੁਤਾਲੀ ਆਪਣੇ ਪੰਜਾਬ ਦੇ ਵਿੱਚ ਲੱਗ ਰਹੀ ਹੈ, ਸੈਂਟਰ ਗੌਰਮੈਂਟ ਵੱਲੋਂ ਇਹ ਪ੍ਰਮਾਣਿਤ ਆ, ਇਹਨੂੰ ਵੀ ਨਹੀਂ ਬੈਨ ਕਰ ਸਕਦੇ ਇਹ। ਚਲੋ ਪੂਸਾ ਚੁਤਾਲੀ ਆਪਾਂ ਮੰਨੇ ਵੀ ਵੀਰੇ ਹੁਣ ਉਹਨੂੰ ਬਿਮਾਰੀ ਵੱਧ ਪੈਣ ਲੱਗ ਗਈ, ਵੀ ਚਲੋ ਆਪਾਂ ਨੂੰ ਕਿਸਮ ਉਹਦੇ ਬਰਾਬਰ ਹੈਗੀ ਆ। ਪੀ ਆਰ ਇੱਕ ਸੌ ਛੱਬੀ ਕਿਸਮ ਬਹੁਤ ਸੋਹਣੀ ਕਿਸਮ ਆ, ਇਕੱਤੀ ਆ, ਚਲੋ ਇਕੱਤੀ 'ਚ ਬੌਣੇ ਬੂਝੇ ਦੀ ਪ੍ਰੋਬਲਮ ਆਉਂਦੀ ਆ, ਜਾਣੀ ਇੱਕ ਸੌ ਛੱਬੀ ਵੀਰੇ ਬਹੁਤ ਸੋਹਣੀ ਕਿਸਮ ਆ ਉਹਦੇ ਮੁਕਾਬਲੇ ਪੂਸਾ ਚੁਤਾਲੀ ਤੋਂ। ਆਪਾਂ ਨੂੰ ਉਹਨਾਂ ਖੜੀ ਆ ਕਿਸਮ, ਆਪਾਂ ਸਾਰੀ ਦੇਖ ਸਕਦੇ ਆ। ਝੋਨਾ ਆਪਣਾ ਪੂਰਾ ਟੌਪ ਦਾ ਖੜਾ ਗਾ, ਉਹ ਸਾਹਮਣੇ ਪੀ ਆਰ ਇੱਕ ਸੌ ਛੱਬੀ ਖੜਾ। ਪਰ ਵੀਰੇ ਜੇਕਰ ਗੱਲ ਕਰੀਏ ਆਪਾਂ ਵੀ ਇਹਦੇ 'ਚ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ, ਰਗੜਿਆ ਕਿਸਾਨ ਹੀ ਗਿਆ। ਦੇਖੋ, ਉਹਨਾਂ ਨੇ ਅੰਦਰ ਬੈਠ ਕੇ ਫੈਸਲਾ ਸੁਣਾ ਦੇਣਾ, ਉਹਨਾਂ ਨੇ ਅੰਦਰ ਬੈਠ ਕੇ ਫੈਸਲਾ ਸੁਣਾ ਸੁਣਾ ਦੇਣਾ। ਪਹਿਲੀ ਗੱਲ ਤਾਂ ਦੇਖੋ, ਪੰਜਾਬ ਗੌਰਮੈਂਟ ਨੇ ਜਿਹੜੀ ਝੋਨੇ ਦੀ ਡੇਟ ਆ ਕਿੰਨੀ ਗੇਤੀ ਅਨਾਉਂਸ ਕਰੀ ਆ। ਸਿੱਧਮ ਸਿੱਧਾ ਉਹਦਾ ਮਤਲਬ ਤਾਂ ਇਹੀ ਹੋਇਆ ਨਾ ਵੀ ਦਸ ਤਰੀਕ ਤੋਂ ਤੁਸੀਂ ਝੋਨਾ ਲਾਉਣ ਲੱਗ ਜਾਓ, ਪੂਸਾ ਚੁਤਾਲੀ ਲਾਓ, ਡੋਗਰ ਪੂਸਾ ਲਾਓ, ਜਿਹੜੀ ਮਰਜ਼ੀ ਲਾਓ, ਹਾਈਬ੍ਰਿਡ ਲਾਓ, ਸਾਨੂੰ ਕੋਈ ਚੱਕਰ ਨਹੀਂ, ਪਰ ਖਰੀਦਣਾ ਨਹੀਂ। ਹੁਣ ਜਦੋਂ ਦਸ ਤਰੀਕ ਇਹ ਦੇਤੀ ਵੀਰੇ, ਤਾਂ ਤੁਸੀਂ ਝੋਨਾ ਕਿਸਾਨ ਵੀਰ ਕਰਨਗੇ ਕੀ? ਉਹਨਾਂ ਦੇ ਜਿਹੜੀ ਵੀਰੇ ਮੇਨ ਮਕਸਦ ਆ ਨਾ ਉਹਨਾਂ ਦਾ, ਜਿਹੜਾ ਉਹਨਾਂ ਨੇ ਫੈਸਲਾ ਲੈਣਾ ਗਾ, ਉਹਨਾਂ ਨੇ ਕਿਸਾਨ ਵੀਰਾਂ ਤੋਂ ਰਿਵਿਊ ਲੈ ਕੇ ਫੈਸਲਾ ਲੈਣ ਦਾ ਉਹਨਾਂ ਦਾ ਅਧਿਕਾਰ ਬਣਦਾ ਵੀ ਕਿਸਾਨਾਂ ਦੇ ਖੇਤਾਂ ਦੇ ਵਿੱਚ ਕਿਹੜੀਆਂ ਫਸਲਾਂ ਸਹੀ ਢੰਗ ਨਾਲ ਚੱਲ ਰਹੀਆਂ ਨੇ, ਕਿਹੜੀਆਂ ਵਧੀਆ ਨੇ, ਕਿਵੇਂ ਨੇਗੀਆਂ, ਕਿਹਨਾਂ ਦਾ ਝਾੜ ਵਧੀਆ, ਕਿਹੜੀਆਂ ਕਿਹੜੇ ਏਰੀਏ 'ਚ ਕਾਮਯਾਬ ਨੇ, ਕਿਹੜੇ ਪਾਣੀ 'ਚ ਕਾਮਯਾਬ ਨੇ। ਫੇਰ ਜਾ ਕੇ ਉਹਨਾਂ ਨੂੰ ਫੈਸਲਾ ਇਹ ਕਰਨਾ ਚਾਹੀਦਾ ਵੀ ਕਿਸਾਨ ਵੀਰ ਕਿਹੜਾ ਝੋਨਾ ਲਾਉਣ, ਕਿਹੜਾ ਨਾ ਲਾਉਣ। ਇਹਦਾ ਯਾਰ ਸਰਾਸਰ ਨਾ ਇਨਸਾਫੀ ਵਾਲੀ ਗੱਲ ਹੋ ਗਈ ਨਾ, ਜਦੋਂ ਕਿਸਾਨ ਵੀਰਾਂ ਨੇ ਮੰਨ ਲਓ ਝੋਨਾ ਲਾਇਆ ਹੀ ਨਹੀਂ, ਹੁਣ ਉਹਨਾਂ ਨੇ ਨੋਟਿਸ ਦੇ ਤੇ ਵੀ ਜੀ ਇਹਦਾ ਕੋਈ ਦਿੱਕਤ ਹੀ ਨਹੀਂ ਹੈਗੀ, ਲਾਓ। ਹੁਣ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿਸਾਨ ਵੀਰੋ ਵੀ ਕੀ ਇਹ ਫੈਸਲੇ ਨੇ ਜਿਹੜੇ ਤੁਹਾਨੂੰ ਵਧੀਆ ਲੱਗੇ ਪੰਜਾਬ ਗੌਰਮੈਂਟ ਦੇ ਜਾਂ ਸੈਂਟਰ ਗੌਰਮੈਂਟ ਦੇ ਜਾਂ ਹਾਈ ਕੋਰਟ ਦੇ, ਵੀ ਜਦੋਂ ਕਿਸਾਨ ਵੀਰਾਂ ਨੂੰ ਲੋੜ ਸੀ ਉਦੋਂ ਕੋਈ ਨਾਲ ਨਹੀਂ ਖੜਿਆ, ਜਦੋਂ ਸਾਰਾ ਕੁਝ ਕਲੀਅਰ ਹੋ ਗਿਆ ਹੁਣ ਹਮਦਰਦੀ ਦਿਖਾਉਣ ਦਾ ਜਿਵੇਂ ਆਪਾਂ ਉਹਦਾ ਹਿਸਾਬ ਨਾਲ ਕਹੀਏ ਵੀ ਕੋਈ ਫਾਇਦਾ ਨਹੀਂ। ਉਮੀਦ ਆ ਕਿਸਾਨ ਵੀਰੋ ਇਹ ਸਾਰੀ ਗੱਲਾਂ ਬਾਤਾਂ ਜਿਹੜੀਆਂ ਆਪਾਂ ਤੁਹਾਡੇ ਨਾਲ ਕਰੀਆਂ ਨੇ ਵਧੀਆ ਲੱਗੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।